ਨਹੀਂ, ਅਸੀਂ ਤੇ ਇਹੋ ਹੀ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਆਪਣਾ ਧਰਮ ਨਿਭਾਉਣ ਦਾ ਫਰਜ਼ ਹੈ। ਜੇ ਉਹ ਧਰਮ ਵਾਸਤੇ ਉਹਨਾਂ ਨੇ ਅੱਗੇ ਉਹਨਾਂ ਦੇ ਪਰਿਵਾਰ ਨੇ ਵੱਡੀ ਕੁਰਬਾਨੀ ਕੀਤੀ ਆ ਤੇ ਹੁਣ ਫਿਰ ਇੱਕ ਧਰਮ ਸੰਕਟ ਖੜ੍ਹਾ, ਇਹਦੇ ਵਾਸਤੇ ਵੀ ਉਹਨਾਂ ਦੇ ਪਰਿਵਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਇਹ ਧਿਰਾਂ ਦੇ ਚੁਗਲ ਚੋਂ ਨਿਕਲ ਕੇ ਪੰਥ ਨਾਲ ਖੜ੍ਹੇ ਹੋ। ਪੰਥ ਤੁਹਾਡਾ ਪਹਿਲਾਂ ਵੀ ਮਾਣ ਸਤਿਕਾਰ ਕਰਦਾ ਤੇ ਆਉਣ ਵਾਲੇ ਸਮੇਂ 'ਚ ਇਹਦੋਂ ਵੱਧ ਕਰੂਗਾ, ਕਿ ਇਸ ਕਰਕੇ ਤੁਸੀਂ ਇਹ ਜਿਹੜੇ ਲੋਕ ਤੁਹਾਨੂੰ ਅੱਗੇ ਲਿਆ ਰਹੇ ਆ, ਇਹਨਾਂ ਨੂੰ ਉਦੋਂ ਦੇ ਤੇ ਧਰਮੀ ਫੌਜੀ ਕੋਈ ਚੇਤੇ ਨਹੀਂ ਆਇਆ। ਅੱਜ ਜਦੋਂ ਡੁੱਬਦੀ ਬੇੜੀ 'ਚ ਦੂਜਿਆਂ ਨੂੰ ਵੀ ਡੁਬਾਉਣ ਵਾਸਤੇ ਇਹ ਧਰਮੀ ਫੌਜੀਆਂ ਦਾ ਸਹਾਰਾ ਲੈ ਰਹੇ ਆ। ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ, ਧਰਮੀ ਫੌਜੀਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਸਾਨੂੰ ਅੱਜ ਚੜ੍ਹਦੀ ਕਲਾ ਵਾਲੇ ਸਿੰਘਾਂ ਦਾ ਸਾਥ ਦੇਣਾ ਚਾਹੀਦਾ। ਇਹਨਾਂ ਤੋਂ ਆਪਾਂ ਜੋ ਇਹਨਾਂ ਨੇ ਸਾਡੇ ਧਰਮ ਨੂੰ ਠੇਸ ਪਹੁੰਚਾਈ ਆ, ਸਾਡੀਆਂ ਸੰਸਥਾਵਾਂ ਦਾ ਘਾਣ ਕੀਤਾ, ਇਹਨਾਂ ਤੋਂ ਆਪਾਂ ਬਾਹਰ ਨਿਕਲੀਏ ਤੇ ਪੰਥ ਨਾਲ ਖੜ੍ਹੇ ਹੋਈਏ।
ਇਹ ਸੀਟ ਤੁਹਾਨੂੰ ਜਿਵੇਂ ਸਰਦਾਰ ਸਾਹਿਬ ਨੇ ਕਿਹਾ ਵੱਡੀ ਲੀਡ ਕੱਢਾਂਗੇ, ਵੀ ਇਹ ਝੰਡੇ ਗੱਡਾਂਗੇ, ਇਹ ਮਤਲਬ 27 ਦਾ ਮੁੱਢ ਬੰਨੂਗੀ ਫਿਰ ਸੀਟ ਇਹ?
ਮੇਰਾ ਖਿਆਲ ਹੈ ਜੀ 27 ਜੀ ਪੂਰੇ ਪੰਥ ਦੀ ਚੜ੍ਹਦੀ ਕਲਾ ਦਾ ਮੁੱਢ ਬੰਨ੍ਹ ਦੂਗੀ ਜੀ। ਹਾਂਜੀ, ਇਹ ਚੀਜ਼ ਹੈ ਕਿ 27 ਕੀ, ਜੋ ਵੀ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ, ਕੋਈ ਵੀ ਆਉਂਦੀ ਆ, ਸਾਰਿਆਂ 'ਚ ਚੜ੍ਹਦੀ ਕਲਾ ਹੋ ਜਾਊਗੀ ਜੀ। ਪੂਰਾ ਪੰਥ ਇਕੱਠਾ ਹੋ ਰਿਹਾ।